ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋੜ ਅਲੇਖੈ ਛੂਟ ਹੈ, ਹਮ ਨਿਰਗੁਣ ਲੇਹੁ ਉਬਾਰੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜਿੰਨੇ ਵੀ ਸਰੀਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠੇ ਹਾਂ, ਕੁਝ ਸਮੇਂ ਲਈ ਮਨ ਬਿਰਤੀਆਂ ਨੂੰ ਇਕਾਗਰਚਿਤ ਕਰਦੇ ਹੋਏ ਮਾਲਕ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੀਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੀ ਸੰਗਤ ਬੁਲੰਦ ਆਵਾਜ਼ ਵਿੱਚ ਕਰੋ ਜੀ ਕਿਰਪਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਤਖਤਾਂ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਕਮਲਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜ਼ਿੰਦਗੀ ਦੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰ ਰਹੇ ਹੋ। ਆਓ ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਪਾਂ ਸਾਰੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ।
ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਆਪਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਬਦ ਸ਼ਰਵਣ ਕੀਤਾ ਸੀ, ਆਓ ਸਾਜਣ ਸੰਤ ਮੀਤ ਪਿਆਰੇ, ਮਿਲ ਗਾਵਹਿ ਗੁਣ ਅਗੰਮ ਅਪਾਰੇ, ਗਾਵਤ ਸੁਣਤ ਸਭੇ ਹੀ ਮੁਕਤੇ, ਸੋ ਧਿਆਈਐ ਜਿਨ ਹਮ ਕੀਏ ਜੀਉ। ਕਿ ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਗਾਇਆ ਹੈ, ਸੁਣਿਆ ਹੈ, ਧਿਆਇਆ ਹੈ ਮਾਲਕ ਪਰਮੇਸ਼ਰ ਨੂੰ, ਉਹ ਸਾਰੇ ਹੀ ਮੁਕਤ ਹੋ ਜਾਂਦੇ ਨੇ ਜਿਹੜੇ ਮਾਲਕ ਸਾਹਿਬ ਪਰਮੇਸ਼ਰ ਦੇ ਨਾਲ ਜੁੜ ਜਾਂਦੇ ਨੇ। ਔਰ ਲੜੀਵਾਰ ਕਥਾ ਵਿਚਾਰ ਇੱਕ ਸੌ ਪੰਜ ਅੰਗ ਦੇ ਉੱਪਰ ਪਹੁੰਚ ਚੁੱਕੀ ਸੀ। ਆਓ ਅੱਜ ਦਾ ਸ਼ਬਦ ਆਪਾਂ ਸਾਰੇ ਰਲ ਮਿਲ ਕੇ ਪਹਿਲਾਂ ਪੜ੍ਹ ਲਈਏ, ਉਸ ਤੋਂ ਬਾਅਦ ਤੁਸ਼ ਬੁੱਧੀ ਦੇ ਨਾਲ ਆਪਾਂ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰਾਂਗੇ। ਸਾਰੀ ਸੰਗਤ ਨੇ ਸ਼ਬਦ ਵਿੱਚ ਬੋਲ ਕੇ ਆਪੋ ਆਪਣੀ ਹਾਜ਼ਰੀ ਲਵਾਉਣੀ ਜੀ। ਮਾਝ ਮਹੱਲਾ ਪੰਜਵਾ।
ਮਾਝ ਮਹੱਲਾ ਪੰਜਵਾ।
ਭਏ ਕਿਰਪਾਲ ਗੋਬਿੰਦ ਗੁਸਾਈ।
ਭਏ ਕਿਰਪਾਲ ਗੋਬਿੰਦ ਗੋਸਾਈ।
ਮੇਘ ਵਰਸੈ ਸਭਨੀ ਥਾਈ।
ਮੇਘ ਵਰਸੈ ਸਭਨੀ ਥਾਈ।
ਦੀਨ ਦਿਆਲ ਸਦਾ ਕਿਰਪਾਲਾ।
ਦੀਨ ਦਿਆਲ ਸਦਾ ਕਿਰਪਾਲਾ।
ਠਾਂਡ ਪਾਈ ਕਰਤਾਰੇ ਜੀਓ।
ਠਾਂਡ ਪਾਈ ਕਰਤਾਰੇ ਜੀਓ।
ਆਪਣੇ ਜੀ ਜੰਤ ਪ੍ਰਤਪਾਰੇ।
ਆਪਣੇ ਜੀ ਜੰਤ ਪ੍ਰਤਪਾਰੇ।
ਜਿਉ ਬਾਰਿਕ ਮਾਤਾ ਸੰਮਾਰੇ।
ਜਿਉ ਬਾਰਿਕ ਮਾਤਾ ਸੰਮਾਰੇ।
ਦੁਖ ਭੰਜਨ ਸੁਖ ਸਾਗਰ ਸੁਆਮੀ।
ਦੁਖ ਭੰਜਨ ਸੁਖ ਸਾਗਰ ਸੁਆਮੀ।
ਦੇਤ ਸਗਲ ਆਹਾਰੇ ਜੀਓ।
ਦੇਤ ਸਗਲ ਆਹਾਰੇ ਜੀਓ।
ਜਲ ਥਲ ਪੂਰ ਰਹਿਆ ਮਿਹਰਬਾਨਾ।
ਜਲ ਥਲ ਪੂਰ ਰਹਿਆ ਮਿਹਰਬਾਨਾ।
ਸਦ ਬਲਿਹਾਰ ਜਾਈਐ ਕੁਰਬਾਨਾ।
ਸਦ ਬਲਿਹਾਰ ਜਾਈਐ ਕੁਰਬਾਨਾ।
ਰੈਨ ਦਿਨਸ ਤਿਸ ਸਦਾ ਧਿਆਈ।
ਰੈਣ ਦਿਨਸ ਤਿਸ ਸਦਾ ਧਿਆਈ।
ਜੇ ਖਿਨ ਮੈਂ ਸਗਲ ਉਧਾਰੇ ਜੀਉ।
ਜੇ ਖਿਨ ਮੈਂ ਸਗਲ ਉਧਾਰੇ ਜੀਉ।
ਰਾਖ ਲਿਏ ਸਗਲੇ ਪ੍ਰਭ ਆਪੇ।
ਰਾਖ ਲਿਏ ਸਗਲੇ ਪ੍ਰਭ ਆਪੇ।
ਉਤਰ ਗਏ ਸਭ ਸੋਗ ਸੰਤਾਪੇ।
ਉਤਰ ਗਏ ਸਭ ਸੋਗ ਸੰਤਾਪੇ।
ਨਾਮ ਜਪਤ ਮਨ ਤਨ ਹਰੀਆਵਲ।
ਨਾਮ ਜਪਤ ਮਨ ਤਨ ਹਰਿਆਵਲ।
ਪ੍ਰਭ ਨਾਨਕ ਨਦਰ ਨਿਹਾਰੇ ਜੀਉ।
ਪ੍ਰਭ ਨਾਨਕ ਨਦਰ ਨਿਹਾਰੇ ਜੀਉ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਅੱਜ ਦਾ ਸ਼ਬਦ ਸਾਨੂੰ ਸਮਝਾ ਰਹੇ ਨੇ, ਮਾਝ ਮਹੱਲਾ ਪੰਜਵਾਂ।
ਵਾਹਿਗੁਰੂ।
ਭਏ ਕਿਰਪਾਲ ਗੋਬਿੰਦ ਗੁਸਾਈ। ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮੇਸ਼ਰ ਹੈ, ਮਾਲਕ ਹੈ, ਗੋਬਿੰਦ। ਗੋ ਕਹਿੰਦੇ ਨੇ ਗਿਆਨ ਕਰਕੇ ਪਰਮੇਸ਼ਰ ਨੂੰ,
ਵਾਹਿਗੁਰੂ।
ਜਿਹੜੇ ਮਾਲਕ ਦੇ ਕੋਲ ਹਰੇਕ ਤਰ੍ਹਾਂ ਦਾ ਗਿਆਨ ਹੋਵੇ ਉਹਨੂੰ ਗੋਬਿੰਦ ਕਹਿੰਦੇ ਨੇ। ਗੁਸਾਈ ਕਹਿੰਦੇ ਨੇ ਜਿਹੜਾ ਸਭ ਦਾ ਮਾਲਕ ਹੋਵੇ।
ਵਾਹਿਗੁਰੂ।
ਉਹ ਪਰਮੇਸ਼ਰ ਗੋਬਿੰਦ ਜਿਹੜਾ ਮਾਲਕ ਗੁਸਾਈ ਹੈ, ਉਹ ਸਾਰਿਆਂ ਤੇ ਮਹਾਰਾਜ ਕਹਿੰਦੇ ਕਿਰਪਾ ਕਰਦਾ ਹੈ।
ਵਾਹਿਗੁਰੂ।
ਮੇਘ ਵਰਸੈ ਸਭਨੀ ਥਾਈ, ਜਿਸ ਤਰ੍ਹਾਂ ਬੱਦਲਾਂ ਦੀ ਨਿਆਈ ਮੀਂਹ ਵਰਸਦਾ ਹੈ ਹਰੇਕ ਜਗ੍ਹਾ ਤੇ, ਤਾਂ ਉਹ ਪਰਮੇਸ਼ਰ ਜਦੋਂ ਬਖਸ਼ਿਸ਼ ਕਰਦਾ ਹੈ, ਕਿਰਪਾ ਕਰਦਾ ਹੈ, ਸਭਨਾਂ ਤੇ ਕਿਰਪਾ ਦਾ ਮੀਂਹ ਵਰਸਾਉਂਦਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਜੀ ਇਸ ਸੰਸਾਰ ਤੇ ਪ੍ਰਗਟ ਹੋਏ, ਉਹ ਪਰਮੇਸ਼ਰ ਦਾ ਰੂਪ ਨੇ, ਕਲ ਤਾਰਨ ਗੁਰੂ ਨਾਨਕ ਆਇਆ। ਤਾਂ ਜਦੋਂ ਗੁਰੂ ਨਾਨਕ ਸਾਹਿਬ ਨੇ ਆਪਣੇ ਗਿਆਨ ਦੀ ਕਿਰਪਾ ਵਰਤਾਈ, ਨੌ ਖੰਡਾਂ ਦੇ ਵਿੱਚ, ਸੱਤ ਦੀਪਾਂ ਦੇ ਵਿੱਚ ਗਿਆਨ ਦਾ ਮੀਂਹ ਪਿਆ ਗੁਰੂ ਨਾਨਕ ਸਾਹਿਬ।
ਵਾਹਿਗੁਰੂ ਵਾਹਿਗੁਰੂ।
ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਗੁਰੂ ਨਾਨਕ ਸਾਹਿਬ ਨੇ ਗਿਆਨ ਦਾ ਮੀਂਹ ਨਾ ਪਾਇਆ ਹੋਵੇ।
ਵਾਹਿਗੁਰੂ।
ਤਾਂ ਸਤਿਗੁਰੂ ਜੀ ਇੱਥੇ ਕਹਿ ਰਹੇ ਨੇ, ਭਏ ਕਿਰਪਾਲ ਗੋਬਿੰਦ ਗੁਸਾਈ, ਮੇਘ ਵਰਸੈ ਸਭਨੀ ਥਾਈ। ਦੀਨ ਦਿਆਲ ਸਦਾ ਕਿਰਪਾਲਾ, ਠਾਂਡ ਪਾਈ ਕਰਤਾਰੇ ਜੀਉ।
ਵਾਹਿਗੁਰੂ।
ਉਹ ਪਰਮੇਸ਼ਰ ਦੀਨਾਂ ਤੇ ਦਇਆ ਕਰਨ ਵਾਲਾ ਹੈ। ਦੀਨ ਕਹਿੰਦੇ ਨੇ ਗਰੀਬ ਨੂੰ।
ਦੀਨਾਂ ਤੇ ਦਇਆ ਕਰਨ ਵਾਲਾ ਹੈ ਦਇਆਲ। ਦਇਆਲ ਦਾ ਮਤਲਬ ਦਇਆ ਦਾ ਘਰ।
ਵਾਹਿਗੁਰੂ।
ਦਏ ਦਾ ਮਤਲਬ ਦਇਆ, ਆਲ ਆਲਿਆ ਸ਼ਬਦ ਤੋਂ ਬਣਿਆ ਹੈ। ਆਲਿਆ ਕਹਿੰਦੇ ਨੇ ਘਰ ਨੂੰ।
ਵਾਹਿਗੁਰੂ।
ਤਾਂ ਪਾਤਸ਼ਾਹ ਕਹਿੰਦੇ ਉਹ ਪਰਮੇਸ਼ਰ ਹੈ ਜਿਹੜਾ, ਉਹ ਦਇਆ ਦਾ ਘਰ ਹੈ, ਸਦਾ ਕਿਰਪਾਲਾ, ਸਦਾ ਹੀ ਕਿਰਪਾ ਕਰਦਾ ਹੈ ਮਾਲਕ। ਜਦੋਂ ਆਪਣੇ ਪਿਆਰਿਆਂ ਤੇ, ਸੰਤਾਂ ਭਗਤਾਂ ਤੇ ਬਖਸ਼ਿਸ਼ ਕਰਦਾ ਹੈ, ਨਾਮ ਦੀ ਕਿਰਪਾ ਕਰਦਾ ਹੈ ਮਾਲਕ,
ਵਾਹਿਗੁਰੂ,
ਤਾਂ ਰੱਬ ਦੇ ਪਿਆਰੇ ਨਾਮ ਜਪਣ ਵਾਲੇ ਉਹਨਾਂ ਦੇ ਅੰਦਰ ਠੰਡ ਵਰਤਦੀ ਹੈ ਫਿਰ।
ਵਾਹਿਗੁਰੂ।
ਇੱਕ ਤੇ ਹੁੰਦਾ ਸਰੀਰ ਨੂੰ ਠੰਡ ਦੇਣੀ, ਇੱਕ ਹੁੰਦਾ ਏ ਮਨ ਨੂੰ ਠੰਡ ਦੇਣੀ। ਸਰੀਰ ਨੂੰ ਸਾਡੇ ਵਰਗੇ ਸਾਰੇ ਠੰਡ ਠੰਡਾ ਕਰ ਲੈਣਗੇ,
ਵਾਹਿਗੁਰੂ।
ਏਸੀ ਲਿਆਵਾਂਗੇ, ਏਸੀ ਥੱਲੇ ਬਹਿ ਜਾਂਗੇ, ਪਰ ਜਿਹੜਾ ਮਨ ਹੈ ਇਹ ਏਸੀ ਥੱਲੇ ਬਹਿ ਕੇ ਵੀ ਨਹੀਂ ਠੰਡਾ ਹੋਣਾ।
ਵਾਹਿਗੁਰੂ।
ਇਹਨੂੰ ਠੰਡਾ ਕਰਨਗੇ ਸਤਿਗੁਰੂ ਜੀ ਨਾਮ ਦਾ ਏਸੀ ਲਾ ਕੇ।
ਵਾਹਿਗੁਰੂ।
ਜਦੋਂ ਨਾਮ ਦਾ ਏਸੀ ਸਤਿਗੁਰੂ ਜੀ ਸਾਡੇ ਅੰਦਰ ਛੱਡਣਗੇ ਨਾ, ਸ਼ਬਦ ਦਾ ਏਸੀ, ਤਾਂ ਫਿਰ ਸਤਿਗੁਰੂ ਮਹਾਰਾਜ ਕਹਿੰਦੇ ਠਾਂਡ ਪਾਈ ਕਰਤਾਰੇ ਜੀਓ, ਫਿਰ ਠੰਡ ਵਰਤਦੀ ਹੈ ਅੰਦਰ। ਅੱਗੇ ਕਹਿੰਦੇ ਨੇ ਆਪਣੇ ਜੀ ਜੰਤ ਪ੍ਰਤਪਾਰੇ ਜਿਉ ਬਾਰਿਕ ਮਾਤਾ ਸੰਭਾਰੇ। ਜਿੰਨੇ ਵੀ ਸੰਸਾਰ ਤੇ ਕੀੜੀ ਤੋਂ ਲੈ ਕੇ ਹਾਥੀ ਤੱਕ ਜੀਵ ਜੰਤੂ ਨੇ, ਸੂਖਸ਼ਮ ਨੇ, ਅਸਥੂਲ ਨੇ, ਸਥੂਲ ਨੇ, ਜਿੰਨੇ ਵੀ ਜੀਵ ਜੰਤੂ ਨੇ, ਸਾਰਿਆਂ ਦੀ ਉਹ ਪਰਮੇਸ਼ਰ ਪ੍ਰਤਪਾਲਨਾ ਕਰ ਰਿਹਾ ਏ, ਭਾਵ ਉਹਨਾਂ ਦੀ ਸੰਭਾਲ ਕਰ ਰਿਹਾ ਏ। ਕਿਵੇਂ ਸੰਭਾਲ ਕਰਦੇ ਨੇ ਪਾ ਮਾਲਕ ਜੀ? ਜਿਉਂ ਬਾਰਿਕ, ਜਿਵੇਂ ਮਾਂ ਆਪਣੇ ਬੱਚੇ ਨੂੰ ਸੰਭਾਲਦੀ ਹੈ।
ਵਾਹਿਗੁਰੂ।
ਜਿਉਂ ਬਾਰਿਕ ਮਾਤਾ ਸੰਭਾਰੇ, ਸੰਭਾਰੇ ਦਾ ਮਤਲਬ ਸੰਭਾਲਣਾ। ਮਹਾਰਾਜ ਕਹਿੰਦੇ ਜਿਵੇਂ ਮਾਂ ਨੂੰ ਬੱਚੇ, ਮਾਂ ਬੱਚੇ ਨੂੰ ਸੰਭਾਲਦੀ ਹੈ, ਪਰਮੇਸ਼ਰ ਸਾਨੂੰ ਸਾਰਿਆਂ ਨੂੰ ਉਹ ਬੱਚਿਆਂ ਦੀ ਨਿਆਈਂ ਸੰਭਾਲਦਾ ਹੈ।
ਵਾਹਿਗੁਰੂ।
ਦੁੱਖ ਭੰਜਨ ਸੁਖ ਸਾਗਰ ਸੁਆਮੀ ਦੇਤ ਸਗਲ ਆਹਾਰੇ ਜੀਓ।
ਵਾਹਿਗੁਰੂ।
ਉਹ ਪਰਮੇਸ਼ਰ ਹੈ ਜਿਹੜਾ ਮਾਲਕ ਹੈ, ਸੁੱਖਾਂ ਦਾ ਸਾਗਰ ਹੈ, ਦੁੱਖਾਂ ਨੂੰ ਭੰਨਣ ਭਾਵ ਖਤਮ ਕਰਨ ਵਾਲਾ ਹੈ, ਔਰ ਸਾਰੇ ਜੀਵਾਂ ਨੂੰ ਇੱਕ ਪਰਮੇਸ਼ਰ ਰਿਜ਼ਕ ਦਿੰਦਾ ਏ।
ਵਾਹਿਗੁਰੂ।
ਉਹਦੇ ਤੋਂ ਬਿਨਾਂ ਕੋਈ ਦੂਜਾ ਰਿਜ਼ਕ ਦੇ ਹੀ ਨਹੀਂ ਸਕਦਾ। ਅਸੀਂ ਕਹਿੰਦੇ ਹਾਂ ਜੀ ਕੋਈ ਫਲਾਨਾ ਦੇਵਤਾ ਰਿਜ਼ਕ ਦਿੰਦਾ ਏ, ਫਲਾਨਾ ਦਿੰਦਾ ਜੀ, ਪਰ ਮਹਾਰਾਜ ਨੇ ਤੇ ਇੱਥੇ ਇੱਕ ਦੀ ਗੱਲ ਕੀਤੀ ਹੈ ਨਾ, ਦੇਤ ਸਗਲ ਆਹਾਰੇ ਜੀਓ। ਇੱਕ ਪਰਮੇਸ਼ਰ ਦਿੰਦਾ ਏ, ਭਾਵੇਂ ਕਿੰਨੇ ਵੀ ਕੋਈ ਜੀਵ ਜੰਤੂ ਹੈ, ਕਿਉਂਕਿ ਇਹ ਮਾਲਕ ਦਾ ਕੰਮ ਕੋਈ ਦੂਜਾ ਬੰਦਾ ਨਹੀਂ ਕਰ ਸਕਦਾ।
ਵਾਹਿਗੁਰੂ।
ਮੂਸੇ ਪੈਗੰਬਰ ਨੇ ਕਿਹਾ ਸੀ ਨਾ ਵੀ ਮੈਂ ਤੁਹਾਡੀ ਬੰਦਗੀ ਬੜੀ ਕਰਦਾ ਤੇ ਮੈਨੂੰ ਤੁਹਾਡੇ ਵਾਲਾ ਕੰਮ ਦੇ ਦਿਓ।
ਵਾਹਿਗੁਰੂ।
ਮਾਲਕ ਕਹਿਣ ਲੱਗੇ ਮੂਸਿਆ ਤੂੰ ਸਾਡਾ ਕੰਮ ਨਹੀਂ ਕਰ ਸਕਦਾ, ਜਿਹੜਾ ਕੰਮ ਅਸੀਂ ਕਰਦੇ ਹਾਂ ਕੋਈ ਦੂਜਾ ਨਹੀਂ ਕਰ ਸਕਦਾ। ਕਹਿੰਦਾ ਨਹੀਂ ਜੀ ਦਿਓ ਤੁਸੀਂ ਮੈਨੂੰ।
ਮਾਲਕ ਪਰਮੇਸ਼ਰ ਕਹਿੰਦਾ ਲੈ ਫਿਰ ਮੂਸਿਆ, ਅਸੀਂ ਰਿਜ਼ਕ ਦਿੰਦੇ ਹਾਂ ਸਾਰੀ ਦੁਨੀਆ ਨੂੰ, ਤੂੰ ਰਿਜ਼ਕ ਦੇਈਂ ਅੱਜ, ਅੱਜ ਤੇਰੀ ਡਿਊਟੀ ਹੈ। ਇੱਕੋ ਹੀ ਦਿਨ ਦਿੱਤਾ ਰੋਟੀ ਦੇਣ ਦਾ, ਸਾਰਿਆਂ ਨੂੰ ਦਿੰਦਾ ਗਿਆ ਰੋਜ਼ ਰਿਜ਼ਕ। ਬੇਵਚਾਰੀ ਮਾੜੇ ਕਰਮਾਂ ਵਾਲਾ ਬੰਦਾ ਸੀ, ਕਹਿੰਦਾ ਇਹਨੂੰ ਤੇ ਭੁੱਖਾ ਮਾਰਨਾ ਹੀ ਚੰਗਾ ਏ, ਉਹਨੂੰ ਰੋਟੀ ਨਹੀਂ ਦਿੱਤੀ।
ਵਾਹਿਗੁਰੂ।
ਸ਼ਾਮਾਂ ਨੂੰ ਜਦੋਂ ਪਰਮੇਸ਼ਰ ਨੇ ਪੁੱਛਿਆ, ਮੂਸਿਆ ਦੇ ਆਇਆ ਰਿਜ਼ਕ? ਕਹਿੰਦਾ ਜੀ ਹਾਂ। ਪਰਮੇਸ਼ਰ ਜੀ ਕਹਿੰਦੇ ਮੂਸਿਆ, ਜਿਹੜਾ ਉਹ ਸਿਵਿਆਂ ਦੇ ਵਿੱਚ ਬੇਵਚਾਰੀ ਕਰਮ ਬੰਦਾ ਔਰਤ ਦੀ ਮਰ- ਮਰੇ ਹੋਏ ਸਰੀਰ ਨੂੰ ਕੱਢ ਕੇ ਕੁਕਰਮ ਕਰ ਰਿਹਾ ਸੀ, ਤੇ ਉਸ ਬੰਦੇ ਨੂੰ ਰਿਜ਼ਕ ਕਿਉਂ ਨਹੀਂ ਦਿੱਤਾ? ਕਹਿੰਦਾ ਜੀ ਉਹ ਮਾੜੇ ਕੰਮ ਕਰਦਾ ਸੀ।
ਵਾਹਿਗੁਰੂ।
ਪਰਮੇਸ਼ਰ ਜੀ ਕਹਿਣ ਲੱਗੇ ਜੇ ਮੈਂ ਦੁਨੀਆ ਦੇ ਮਾੜੇ ਕੰਮ ਦੇਖਣ ਲੱਗ ਜਾਣਾ ਤਾਂ ਸਾਰੀ ਦੁਨੀਆ ਭੁੱਖੀ ਮਰ ਜਾਵੇ।
ਵਾਹਿਗੁਰੂ।
ਤਾਂ ਇਸ ਕਰਕੇ ਮਹਾਰਾਜ ਦਾ ਇੱਥੇ ਕਹਿਣ ਦਾ ਮਤਲਬ ਇਹੀ ਹੈ, ਦੇਤ ਸਗਲ ਆਹਾਰੇ ਜੀਉ, ਉਹ ਸਾਰਾ ਪਰਮੇਸ਼ਰ ਹੈ ਜਿਹੜਾ ਸਾਰੇ ਸੰਸਾਰ ਨੂੰ ਖੁਦ ਰਿਜ਼ਕ ਦੇ ਰਿਹਾ ਹੈ। ਅੱਗੇ ਕਹਿੰਦੇ ਨੇ ਜਲ ਥਲ ਪੂਰ ਰਹਿਆ ਮਿਹਰਬਾਨਾ, ਸਦ ਬਲਿਹਾਰ ਜਾਈਐ ਕੁਰਬਾਨਾ। ਪਰਮੇਸ਼ਰ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ, ਖੁਸ਼ਕ ਜਗ੍ਹਾ ਦੇ ਵਿੱਚ ਵੀ ਹੈ, ਔਰ ਉਹ ਸਦਾ ਹੀ ਮਿਹਰਾਂ ਕਰਨ ਵਾਲਾ ਹੈ। ਤੇ ਜਿਹੜਾ ਪਰਮੇਸ਼ਰ ਜਰੇ ਜਰੇ ਵਿੱਚ ਵਸਦਾ, ਜਲ ਥਲ ਦੇ ਵਿੱਚ ਵਸਦਾ ਹੈ, ਸਰੀਰ ਕਰਕੇ ਬਲਿਹਾਰ ਜਾਈਏ, ਮਨ ਕਰਕੇ ਕੁਰਬਾਨ ਜਾਈਏ। ਸੈਂਕੜੇ ਵਾਰ, ਇੱਕ ਵਾਰ ਨਹੀਂ ਮਹਾਰਾਜ ਕਹਿੰਦੇ ਵਾਰ-ਵਾਰ ਵਾਰੇ ਜਾਵਾਂ ਮੈਂ।
ਵਾਹਿਗੁਰੂ।
ਰੈਣ ਦਿਨਸ ਤਿਸ ਸਦਾ ਧਿਆਈ, ਜੇ ਖਿਨ ਮੈਂ ਸਗਲ ਉਧਾਰੇ ਜੀਉ। ਦਿਨੇ ਵੀ ਤੇ ਰਾਤਾਂ ਨੂੰ ਵੀ ਉਸ ਪਰਮੇਸ਼ਰ ਨੂੰ ਧਿਆਓ ਜਿਹੜਾ ਪਰਮੇਸ਼ਰ ਇੱਕ ਛਿਨ ਦੇ ਵਿੱਚ ਸਾਡਾ ਉਧਾਰ ਕਰ ਸਕਦਾ ਹੈ।
ਵਾਹਿਗੁਰੂ।
ਇੱਕ ਛਿਨ ਦੇ ਵਿੱਚ ਬਸ ਉਹਦੀ ਨਜ਼ਰ ਦੇ ਥੱਲੇ ਆ ਜਾਈਏ ਅਸੀਂ, ਉਹਦੀ ਨਜ਼ਰ ਦੇ ਪਾਤਰ ਬਣ ਜਾਈਏ ਅਸੀਂ। ਸਮਾਪਤੀ ਦੀਆਂ ਪੰਕਤੀਆਂ ਪਾਤਸ਼ਾਹ ਜੀ ਕਹਿੰਦੇ ਨੇ, ਰਾਖ ਲਈਏ ਸਗਲੇ ਪ੍ਰਭ ਆਪੇ, ਉਤਰ ਗਏ ਸਭ ਸੋਗ ਸੰਤਾਪੇ। ਜਦੋਂ ਕੋਈ ਪਰਮੇਸ਼ਰ ਦੀ ਬੰਦਗੀ ਕਰਦਾ ਹੈ, ਨਾਮ ਜਪਦਾ ਹੈ, ਤਾਂ ਸਤਿਗੁਰੂ ਜੀ ਨਾਮ ਜਪਣ ਵਾਲਿਆਂ ਨੂੰ ਦਰ ਬਦਰ ਤੇ ਜੂਨਾਂ ਦੇ ਵਿੱਚ ਭਟਕਣ ਦੇ ਨਾਲੋਂ ਰੱਖ ਲੈਂਦੇ ਨੇ, ਰੱਖਦੇ ਨੇ ਪਰਮੇਸ਼ਰ ਜੀ ਆਪਣੇ ਪਿਆਰਿਆਂ ਦੀ ਲਾਜ।
ਵਾਹਿਗੁਰੂ।
ਉਹਨਾਂ ਨੂੰ ਜੂਨਾਂ ਦੇ ਵਿੱਚ ਨਹੀਂ ਭਟਕਣ ਦਿੰਦੇ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਬਹਿਣ ਦੀ ਜਗ੍ਹਾ ਦਿੰਦੇ ਨੇ। ਰਾਖ ਲਈਏ ਸਗਲੇ ਪ੍ਰਭ ਆਪੇ, ਉਤਰ ਗਏ ਸਭ ਸੋਗ ਸੰਤਾਪੇ। ਨਾਮ ਦੇ ਪ੍ਰਤਾਪ ਕਰਕੇ ਹਰੇਕ ਤਰ੍ਹਾਂ ਦਾ ਦੁੱਖ, ਦਲਿੱਦਰ, ਆਧੀ ਵਿਆਧੀ, ਉਪਾਧੀ ਜੀਵਨ ਦੇ ਵਿੱਚੋਂ ਖਤਮ ਹੋ ਗਈ।
ਵਾਹਿਗੁਰੂ।
ਨਾਮ ਜਪਤ ਮਨ ਤਨ ਹਰੀਆਵਲ। ਜਿੱਥੇ ਬਿਹਾਰੀ ਲੱਗੀ ਹੋਵੇ ਤੇ ਬਿਹਾਰੀ ਲਾਈ ਦੀ ਹੈ, ਉੱਥੇ ਕਈ ਇਹਨੂੰ ਹਰਿਆਵਲ ਪੜ੍ਹ ਦਿੰਦੇ ਆ, ਉਹ ਸਿਹਾਰੀ ਲਾ ਕੇ ਪੜ੍ਹਦੇ ਨੇ। ਪਰ ਜਦੋਂ ਥੋੜ੍ਹਾ ਜਿਹਾ ਰਾਰੇ ਨੂੰ ਬਿਹਾਰੀ ਨੂੰ ਲੰਮੀ ਕਰਾਂਗੇ ਤੇ ਫੇਰ ਬਿਹਾਰੀ ਲੱਗੇਗੀ, ਹਰੀ ਆਵਲ। ਤਾਂ ਪਾਤਸ਼ਾਹ ਕਹਿੰਦੇ ਜਦੋਂ ਨਾਮ ਜਪਣ ਜਪੇਗਾ ਬੰਦਿਆ, ਤੇਰਾ ਸੁੱਕਾ ਹੋਇਆ ਮਨ ਹਰਿਆ ਭਰਿਆ ਹੋ ਜਾਏਗਾ।
ਵਾਹਿਗੁਰੂ।
ਪ੍ਰਭ ਨਾਨਕ ਨਦਰ ਨਿਹਾਰੇ ਜੀਓ।
ਫਿਰ ਗੁਰੂ ਨਾਨਕ ਦੀ ਨਜ਼ਰ ਦਾ ਤੂੰ ਪਾਤਰ ਬਣ ਜਾਏਗਾ, ਸਤਿਗੁਰੂ ਜੀ ਫਿਰ ਤੇਰੇ ਤੇ ਬਖਸ਼ਿਸ਼ਾਂ ਵਰਤਾਉਣਗੇ। ਇਸ ਕਰਕੇ ਆਓ ਜੀ, ਅੱਜ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਬੋਲਦਿਆਂ ਤੋਂ ਤਮਾਮ ਭੁੱਲਾਂ ਹੋ ਗਈਆਂ ਹੋਣਗੀਆਂ।
ਵਾਹਿਗੁਰੂ।
ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ, ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ,
ਜਨਮ ਮਰਨ ਕੀ ਟੇਕ,
ਮੁਖ ਉਜਲ ਸਦਾ ਸੁਖੀ।
ਨਾਨਕ ਸਿਮਰਤ ਏਕ।
ਸ਼ਲੋਕ ਪਵਨ ਗੁਰੂ
ਪਾਣੀ ਪਿਤਾ ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ,
ਦਇਆ ਖਿਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਆਈਆਂ ਬਾਚੈ ਧਰਮ ਹਦੂਰ, ਆਪਣੀ ਜੇ ਨੇੜੇ ਕੇ ਦੂਰ।
ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ,
ਨਾਨਕ ਤੇ ਮੁਖ ਉਜਲੇ।
ਚਲੇ ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਚੇਤੇ ਉੱਚਾ, ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਕਹੋ ਨਾਨਕ ਸਭ ਤੇਰੀ ਵਡਿਆਈ। ਵਾਹਿਗੁਰੂ ਸਾਹਿਬ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਈ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਸਾਹਿਬ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੀ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰਨ ਆਉਣ ਦੀ ਆਵੈ ਤਾਈ ਸਤਨਾ ਜੀ ਸਾਹਿਬ ਦਸਵੇਂ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੁਖਨਾ ਜੀ ਸਾਹਿਬ ਦਸ਼ਾ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕੀ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਅੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਹਿ ਤੇਗ ਸੁਣ ਗਿਆਨ ਡਿਠ ਕੀਤਾ, ਤਿਨਾਂ ਪਿਆਰਿਆਂ ਚਰਨ ਦੀ ਕਮਾਈ ਦਾ ਧਿਆਨ ਕੀ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇਸ਼ ਦਿੱਤੇ ਬੰਦ ਬੰਦ ਤਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚਾੜੇ ਤਨਾਰੇ ਨਾਲ ਚੁਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਆ ਰਿਹਾ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕੀ ਖਾਲਸਾ ਜੀ ਸਾਹਿਬ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਤੇ ਅੰਤਰ ਕੀ ਖਾਲਸਾ ਜੀ ਸਾਹਿਬ ਬੋਲੋ ਜੀ।
ਤਖਤਾਂ ਸਰਬੱਤ ਗੁਰਦੁਆਰਿਆਂ ਦਾ ਖਾਲਸਾ ਬੋਲੋ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਸਰਬੱਤ ਖਾਲਸਾ ਜੀ ਅਰਦਾਸ ਹੈ ਜੀ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ।
ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਹੋਵੇ।
ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਛਿਆ ਰਿਆਇਤ ਦੇਖ ਤੇ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਕੇ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਛਿਆ ਰਿਆ ਬੋਲੋ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ ਅਸਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਟਲ ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਸਿੱਖਾਂ ਨੂੰ ਸਿੱਖੀ ਦਾਨ, ਦਾਨ, ਰਹਿਤ ਦਾਨ, ਦਾਨ, ਨਾਨ, ਚੌਕੀਆਂ ਝੰਡੇ ਬੁੰਗੇ ਜੁਗ ਜੁਗ ਟਲ ਧਰਮ ਕਾ ਜੈਕਾਰ ਖਾਲਸਾ ਬੋਲਣਾ ਜੀ।
ਆਪ ਜੀਆਂ ਨੇ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਦ ਰੱਖਾ ਵਾਹਿਗੁਰੂ ਅਕਾਲ ਪੁਰਖ ਆਪਣੇ ਬੰਦੇ ਸਦਾ ਸਹਾਈ ਦਾਤਾਰ ਜੀਓ।
ਆਪ ਜੀਆਂ ਨੇ ਸਿੱਖਾਂ ਦਾ ਮਨ ਨੀਵਾ ਮਤ ਰੱਖਾ ਵਾਹਿਗੁਰੂ ਅਕਾਲ ਤਾਰ ਜੀਓ।
ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ।
ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਵਿਛੋੜਿਆ ਗਿਆ ਬਖਸ਼ਣਾ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣੀ, ਓਟਿਆਂ ਦੇ ਸੱਚੇ ਪਿਤਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਨੇ ਮਹਾਨ ਬਖਸ਼ਿਸ਼ ਕੀਤੀ।
ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣੀ, ਓਟਿਆਂ ਦੇ ਪਿਤਾ ਧੰਨ ਗੁਰੂ ਜੀ ਮਹਾਰਾਜ, ਆਪ ਜੀਆਂ ਨੇ ਮਹਾਨ ਬਖਸ਼ਿਸ਼ ਕੀਤੀ।
ਅੰਮ੍ਰਿਤ ਵੇਲੇ ਤੋਂ ਲੈ ਕੇ ਤਖਤਾਂ ਦੇ ਵਿਰਾਜਮਾਨ ਕੀ ਸਿੱਖ ਸੰਗਤਾਂ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਹੋ।
ਨਿਹਾਲ ਕਰ ਰਹੇ ਹੋ।
ਆਪ ਜੀਆਂ ਦਾ ਕੋਟਾਨ ਕੋਟਾਨ ਧੰਨਵਾਦ ਹੈ, ਲੱਖ ਲੱਖ ਸ਼ੁਕਰ ਹੈ ਪਾਤਸ਼ਾਹ ਜੀ।
ਆਪ ਜੀਆਂ ਦਾ ਕੋਟਾਨ ਕੋਟਾਨ ਧੰਨਵਾਦ ਹੈ, ਲੱਖ ਲੱਖ ਸ਼ੁਕਰ ਹੈ ਪਾਤਸ਼ਾਹ ਜੀ।
ਪਾਵਨ ਚਰਨਾਂ ਕਮਲਾਂ ਵਿੱਚ ਨਿਤਨੇਮ ਸਾਹਿਬ ਜੀ ਦੀਆਂ ਬਾਣੀਆਂ ਦੇ ਜਾਪ ਕੀਤੇ ਗਏ, ਗੁਰਬਾਣੀ ਦੀਆਂ ਵਿਚਾਰਾਂ ਹੋਈਆਂ।
ਪਾਵਨ ਚਰਨਾਂ ਕਮਲਾਂ ਵਿਚਾਰਾਂ ਹੋਈਆਂ।
ਬਾਣੀ ਪੜ੍ਹਦਿਆਂ ਤੋਂ ਵਿਚਾਰਾ ਕਰਦਿਆਂ ਤਮਾਮ ਭੁੱਲਾਂ ਗੁਨੀ ਬੱਚੇ ਸੁਣ ਕੇ ਮਾਫ ਕਰਨ, ਅੱਗੇ ਵਾਸਤੇ ਸ਼ੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਦੀ ਸੇਵਾ ਕਰਨ ਦੀ ਸਮੱਤ ਬਲ ਬੁੱਧੀ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ।
ਬਾਣੀ ਪੜ੍ਹਦਿਆਂ ਤੋਂ ਵਿਚਾਰਾ ਕਰਦਿਆਂ ਤਮਾਮ ਭੁੱਲਾਂ ਮਾਫ ਕਰਨਾ, ਜੀਓ।
ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਵੇਖੀ ਸੋਧ ਕੀ ਪ੍ਰਵਾਨ ਕਰ ਲੈਣੀ, ਦਰ ਤੇ ਆਈਆਂ ਸੰਗਤਾਂ ਦੇ ਹਿਰਦਿਆਂ ਦੇ ਵਸਾਉਣੀ, ਸੰਗਤਾਂ ਦਾ ਕਦਮ ਕਦਮ ਚੱਲਿਆ ਲੇਖੇ ਲਾਉਣਾ।
ਸੁਣੀ ਗੁਰਬਾਣੀ ਸੱਚਖੰਡ ਵੇਖੀ ਸੋਧ ਕੀ ਪ੍ਰਵਾਨ ਕਰ ਲੈਣੀ, ਲੇਖੇ ਲਾਉਣਾ।
ਆਪ ਜੀਆਂ ਦੇ ਭਾਣੇ ਦੇ ਅੰਦਰ ਚਾਰ ਪਹਿਰ ਰਹਿਣ ਸੁੱਖਾਂ ਨਾਲ ਬਤੀਤ ਹੋਈ ਹੈ, ਚਾਰ ਪਹਿਰ ਦਿਨ ਦਿਹਾੜਾ ਸੁੱਖਾਂ ਨਾਲ ਬਤੀਤ ਕਰਾਵਣਾ ਜੀ।
ਆਪ ਜੀਆਂ ਦੇ ਭਾਣੇ ਦੇ ਅੰਦਰ ਚਾਰ ਪਹਿਰ ਰਹਿਣ ਸੁੱਖਾਂ ਨਾਲ ਹੋਈ ਹੈ, ਚਾਰ ਕਰਾਵਣਾ ਜੀ।
ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਤੈਨੂੰ ਫੁੱਲ ਭੇਟਾ ਕੀਤਾ ਦਰ ਪ੍ਰਵਾਨ ਕਰਨਾ।
ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਪ੍ਰਵਾਨ
ਬਾਣੀ ਵਿੱਚੋਂ ਹੁਕਮਨਾਮੇ ਦਾ ਬਖਸ਼ਿਸ਼ ਕਰਕੇ ਨਿਹਾਲ ਕਰੋ।
ਹਾਲ ਕਰੋ।
ਹੁਕਮਨਾਮੇ ਚੱਲਣ ਦੀ ਸਮਰੱਥਾ ਬਖਸ਼ਣੀ।
ਹੁਕਮਨਾਮੇ ਚੱਲਣ ਦੀ ਸਮਰੱਥਾ ਬਖਸ਼ਣੀ।
ਸਹੀ ਪਿਆਰੇ ਮਿਲ ਜਿਨਾ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ।
ਸਹੀ ਪਿਆਰੇ ਮਿਲ ਨਾਮ ਆਵੇ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਆਗਿਆ ਭਈ ਅਕਾਲ ਕੀ।
ਦੁਹਰਾ ਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੂ ਚਹੈ ਰਾਜ ਕਰੇਗਾ ਖਾਲਸਾ।
ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਚਾਹੈ ਰਾਜ ਕਰੇਗਾ ਖਾਲਸਾ।
ਵਾਰ ਹੋਈ ਸਭ ਮਿਲੈਂਗੇ।
ਵਾਰ ਹੋਈ ਸਭ ਮਿਲੈਂਗੇ।
ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਦਾ ਕਰ ਸੇਵਦੇ,
ਨਾਮ ਜਹਾਜ ਹੈ, ਸ਼ਰਦਾ ਕਰ ਸੇਵਦੇ,
ਜੋ ਸ਼ਰਦਾ ਕਰ ਸੇਵਦੇ।
ਸ਼ਰਦਾ ਕਰ ਸੇਵਦੇ।
ਬੋਲੇ ਸੋ ਨਿਹਾਲ।
ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪਹਿਲਾ। ਜੀਉ ਤਪਤ ਹੈ ਬਾਰੂ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਮਿਲ ਲਾਈ। ਬਹੁਤਾ ਬੋਲਣ ਚਖਣ ਹੋਏ, ਵਿਣ ਬੋਲੇ ਜਾਣੈ ਸਭ ਸੋਈ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੋਹ ਚੱਲਿਆ ਲਾਏ, ਦਰਗਹਿ ਵੈਸਨ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਨੂੰ ਕੜਾਹ ਪ੍ਰਸ਼ਾਦ ਦੀ ਸੇਵਾ ਭਾਈ ਕਸ਼ਮੀਰ ਸਿੰਘ ਢਿੱਲੋਂ ਇਹਨਾਂ ਦੇ ਪਰਿਵਾਰ ਵੱਲੋਂ ਹੈ। ਦੁਬਾਰਾ ਫਿਰ ਬੇਨਤੀ ਹੈ, ਕੱਲ੍ਹ ਨੂੰ ਕੜਾਹ ਪ੍ਰਸ਼ਾਦ ਦੀ ਸੇਵਾ ਭਾਈ ਕਸ਼ਮੀਰ ਸਿੰਘ ਢਿੱਲੋਂ ਇਹਨਾਂ ਦੇ ਪਰਿਵਾਰ ਵੱਲੋਂ ਹੈ। ਦੂਸਰੀ ਬੇਨਤੀ ਜੋ ਕਿ ਭਾਈ ਆਪਾਂ ਅੱਗੇ ਹਰ ਐਤਵਾਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਠ ਕਰਦੇ ਹਾਂ, ਸੋ ਅੱਜ ਐਤਵਾਰ ਵਾਲਾ ਦਿਨ ਹੈ।
ਤੋ ਅੱਜ ਭਾਈ ਸ੍ਰੀ ਸੁਖਮਨੀ ਸਾਹਿਬ ਤੋਂ ਵਿਸ਼ਰਾਮ ਰਵੇਗਾ, ਅੱਜ ਨਹੀਂ ਹੋਣਗੇ ਪਾਠ, ਕਿਉਂਕਿ ਅੰਦਰਲੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਿਹਾ ਹੈ।
ਅੱਜ ਭਾਈ ਸ੍ਰੀ ਸੁਖਮਨੀ ਸਾਹਿਬ ਤੋਂ ਵਿਸ਼ਰਾਮ ਰਵੇਗਾ, ਅੱਜ ਨਹੀਂ ਅੰਦਰਲੇ ਗੁਰਦੁਆਰਾ ਸਾਹਿਬ ਚੱਲ ਰਿਹਾ ਹੈ।
ਤੋ ਦਾਸ ਦੀ ਉੱਧਰ ਅਖੰਡ ਪਾਠ ਸਾਹਿਬ ਦੇ ਵਿੱਚ ਸੇਵਾ ਹੈ, ਇਸ ਕਰਕੇ ਇਹ ਬੇਨਤੀ ਪ੍ਰਵਾਨ ਕਰਨੀ ਜੀ।
ਦਾਸ ਦੀ ਉੱਧਰ ਅਖੰਡ ਪਾਠ ਸਾਹਿਬ ਦੇ ਵਿੱਚ ਸੇਵਾ ਹੈ, ਇਸ ਕਰਕੇ ਇਹ ਪ੍ਰਵਾਨ ਅਗਲੇ ਐਤਵਾਰ ਆਪਾਂ ਜਿਵੇਂ ਕਿਰਪਾ ਕਰਨਗੇ ਉਸੇ ਤਰ੍ਹਾਂ ਸੁਖਮਨੀ ਸਾਹਿਬ ਦੇ ਪਾਠ ਕਰਾਂਗੇ।
ਅਗਲੇ ਐਤਵਾਰ ਆਪਾਂ ਜਿਵੇਂ ਗੁਰੂ ਸਾਹਿਬ ਕਿਰਪਾ ਕਰਨਗੇ ਉਸੇ ਤਰ੍ਹਾਂ ਸੁਖਮਨੀ ਸਾਹਿਬ ਦੇ ਪਾਠ ਕਰਾਂਗੇ। ਦੁਬਾਰਾ ਫੇਰ ਸੰਗਤਾਂ ਨੂੰ ਬੇਨਤੀ ਹੈ, ਅੱਜ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਨਹੀਂ ਹੋਣਗੇ, ਵਿਸ਼ਰਾਮ ਰਹੇਗਾ ਜੀ।
ਦੁਬਾਰਾ ਫੇਰ ਸੰਗਤਾਂ ਨੂੰ ਅੱਜ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਨਹੀਂ ਹੋਣਗੇ, ਵਿਸ਼ਰਾਮ ਰਹੇਗਾ।
ਇਹ ਬੇਨਤੀ ਪ੍ਰਵਾਨ ਕਰਨੀ ਜੀ।
ਇਹ ਬੇਨਤੀ ਪ੍ਰਵਾਨ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।